ਇਹ ਬੜੀਆਂ ਵੱਡੀਆਂ ਬਖਸ਼ਿਸ਼ਾਂ ਲੈ ਕੇ ਆ ਰਿਹਾ। ਮੈਂ ਥੋੜ੍ਹੇ ਜਿਹੇ ਸਤਿਗੁਰ ਦੇ ਅਵਤਾਰ ਦੇ ਚੋਜ ਸਾਂਝੇ ਕਰਕੇ ਤੇ ਉਸ ਤੋਂ ਬਾਅਦ ਜਦੋਂ ਆਪਾਂ ਨਗਰ ਕੀਰਤਨ ਦੇ ਵਿੱਚ ਚਾਲਾ ਮਾਰਾਂਗੇ ਨਾ, ਉਹਨਾਂ ਪੜਾਵਾਂ ਦੇ ਵਿੱਚ ਸ਼ਹਾਦਤ ਦਾ ਜ਼ਿਕਰ ਕਰਾਂਗੇ ਕਿ ਮਹਾਰਾਜ ਦੀ ਸ਼ਹਾਦਤ ਕਿਸ ਤਰ੍ਹਾਂ ਹੋਈ। ਹੁਣ ਆਪਾਂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਆਗਮਨ ਦੀ ਗੱਲ ਕਰਨੀ ਹੈ, ਕਿਉਂਕਿ ਗੁਰੂ ਅਮਰਦਾਸ ਮਹਾਰਾਜ ਨੇ ਬੜੇ ਵਰ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਆਗਮਨ ਤੋਂ ਪਹਿਲਾਂ ਬਖਸ਼ੇ ਸਨ। ਸੋਢੀ ਸੁਲਤਾਨ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ, ਜਿਨ੍ਹਾਂ ਦੀ ਬਾਬਤ ਸਤਿਕਾਰਯੋਗ ਭਾਈ ਸੱਤਾ ਤੇ ਬਲਵੰਡਾ ਜੀ ਲਿਖਦੇ ਨੇ, ਕਹਿੰਦੇ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਧਾਰਿਆ, ਸਿੱਖੀ ਅਤੇ ਸੰਗਤੀ, ਪਾਰ ਬ੍ਰਹਮ ਕਰ ਨਮਸਕਾਰਿਆ, ਅਟਲ ਅਥਾਹੁ ਅਤੋਲ ਤੂੰ, ਤੇਰਾ ਅੰਤ ਨਾ ਪਾਰਾਵਾਰਿਆ, ਜਿਨੀ ਤੂੰ ਸੇਵਿਆ ਭਉ ਕਰ, ਸੇ ਤੁਧ ਪਾਰ ਉਤਾਰਿਆ। ਜਿਨ੍ਹਾਂ ਨੇ ਭਉ ਕਰਕੇ ਧੰਨ ਗੁਰੂ ਰਾਮਦਾਸ ਮਹਾਰਾਜ, ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਯਾਦ ਕੀਤਾ ਹੈ ਨਾ, ਉਹਨਾਂ ਦੇ ਬੇੜੇ ਅਕਾਲ ਪੁਰਖ ਨੇ ਤਾਰ ਦਿੱਤੇ ਨੇ। ਅੱਜ ਤੁਸਾਂ ਨੇ ਯਾਦ ਕਰਨਾ ਹੈ ਨਾ ਸਾਰਾ ਦਿਨ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ, ਤੇ ਸਾਧ ਸੰਗਤ ਜੀ ਨਾਲ ਭਾਵਨਾ ਰੱਖੀ, ਉਹਨਾਂ ਨੇ ਅੱਜ ਝੋਲੀਆਂ ਭਰ ਲੈਣੀਆਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਚੋਂ। ਇਸ ਕਰਕੇ ਸਾਨੂੰ ਲੋੜ ਹੈ ਕਿ ਇਸ ਘਰ ਦੇ ਵਿੱਚ ਮਾਣ ਮਿਲਦਾ ਹੈ, ਵਡਿਆਈ ਮਿਲਦੀ ਹੈ, ਜਿਹਦੀ ਸ਼ਰਧਾ ਬਣ ਜਾਂਦੀ ਹੈ। ਇੱਥੇ ਸ਼ਰਧਾ ਨੂੰ, ਭਾਵਨਾ ਨੂੰ ਫਲ ਲੱਗਦਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਦਾ ਸਾਧ ਸੰਗਤ ਜੀ ਜਿਹੜਾ ਆਨੰਦ ਕਾਰਜ ਹੈ, ਜਗਤ ਮਾਤਾ ਮਾਤਾ ਭਾਨੀ ਜੀ ਦੇ ਨਾਲ, ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਦੀ ਸੁਪੁੱਤਰੀ ਹੈ, ਉਹਨਾਂ ਦੇ ਨਾਲ ਹੋਇਆ, ਗੋਇੰਦਵਾਲ ਦੀ ਧਰਤੀ ਤੇ ਆਨੰਦ ਕਾਰਜ ਹੋਇਆ। ਸਾਧ ਸੰਗਤ ਜੀ, ਇੰਨੀ ਸੇਵਾ ਭਾਈ ਜੇਠਾ ਜੀ ਨੇ ਕੀਤੀ ਕਿ ਆਪਣੇ ਘਰ ਦਾ ਜਵਾਈ ਬਣਾ ਲਿਆ, ਨਿਮਰਤਾ ਵੇਖ ਕੇ, ਸੇਵਾ ਵੇਖ ਕੇ, ਭਾਵਨਾ ਵੇਖ ਕੇ। ਤੇ ਫਿਰ ਅਕਾਲ ਪੁਰਖ ਨੇ ਕਿਰਪਾ ਕੀਤੀ, ਜਗਤ ਮਾਤਾ ਮਾਤਾ ਭਾਨੀ ਦੀ ਕੁੱਖ ਚੋਂ ਪਹਿਲੇ ਬੱਚੇ ਨੇ ਜਨਮ ਲਿਆ, ਜਿਹਦਾ ਨਾਮ ਬਾਬਾ ਪ੍ਰਿਥੀ ਚੰਦ ਹੈ, ਜਿਹਨੇ ਸਾਧ ਸੰਗਤ ਜੀ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹੀਦ ਕਰਾਉਣ ਵਿੱਚ ਬਹੁਤ ਵੱਡਾ ਹੱਥ ਸੀ। ਕਿਉਂਕਿ ਜਦੋਂ ਵੱਡਾ ਹੋਇਆ ਨਾ, ਤੇ ਗੁਰਤਾ ਗੱਦੀ ਦਾ ਮਾਲਕ ਸਮਝਦਾ ਸੀ ਕਿ ਮੈਂ ਬਣਨਾ, ਕਿਉਂਕਿ ਮੈਂ ਵੱਡਾ ਪੁੱਤਰ ਹਾਂ ਗੁਰੂ ਰਾਮਦਾਸ ਮਹਾਰਾਜ। ਪਹਿਲਾ ਪੁੱਤਰ ਹੋਇਆ ਪ੍ਰਿਥੀ ਚੰਦ, ਦੂਸਰੇ ਪੁੱਤਰ ਦੀ ਪ੍ਰਾਪਤੀ ਹੋਈ ਮਾਤਾ ਭਾਨੀ ਜੀ ਨੂੰ। ਤੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਕਿ ਮਾਪਿਆਂ ਨੇ ਨਾਂ ਰੱਖਿਆ ਮਹਾਦੇਵ ਜੀ। ਇਤਿਹਾਸ ਵਿੱਚ ਉਹਨਾਂ ਦਾ ਨਾਮ ਮਸਤਾਨਾ ਮਹਾਦੇਵ ਜੀ ਕਰਕੇ ਆਉਂਦਾ, ਕਿਉਂਕਿ ਉਹਨਾਂ ਦੁਨੀਆਦਾਰੀ ਦੇ ਨਾਲ ਸਾਂਝ ਨਹੀਂ ਰੱਖੀ, ਕੇਵਲ ਇੱਕ ਨਿਰੰਕਾਰ ਦਾ ਭਜਨ ਕੀਤਾ, ਦੁਨੀਆਦਾਰੀ ਤੋਂ ਪਾਸੇ ਹਟ ਕੇ। ਤੇ ਸਾਧ ਸੰਗਤ ਜੀ, ਫਿਰ ਤੀਸਰਾ ਬੱਚਾ ਮਾਤ ਗਰਭ ਦੇ ਵਿੱਚ ਪਿਆ ਹੈ ਜਗਤ ਮਾਤਾ ਭਾਨੀ ਦੇ। ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਮਾਤਾ ਭਾਨੀ ਦੀ ਕੁੱਖ ਦੇ ਵਿੱਚ ਪ੍ਰਵੇਸ਼ ਕੀਤਾ, ਇੱਕ ਦਿਨ ਮਾਤਾ ਭਾਨੀ ਜੀ, ਸਾਧ ਸੰਗਤ ਜੀ, ਬਰਤਨਾਂ ਦੀ ਸੇਵਾ ਕਰ ਰਹੇ ਨੇ। ਸੰਗਤ ਦੇ ਜੂਠੇ ਪੱਤਲ ਹੁੰਦੇ ਨੇ ਨਾ, ਉਹਨਾਂ ਸਮੇਂ ਦੇ ਪੱਤਲ ਹੁੰਦੇ ਸੀ, ਉਹਨਾਂ ਦੀ ਸੇਵਾ ਕਰ ਰਹੇ ਨੇ। ਉਹਨਾਂ ਪੱਤਲਾਂ ਦੀ ਸੇਵਾ ਕਰਦਿਆਂ ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਸਾਹਿਬ ਦੀ ਬਾਉਲੀ ਸਾਹਿਬ ਦੀ ਸੇਵਾ ਕਰਵਾ ਰਹੇ ਨੇ। ਸੇਵਾ ਕਰਵਾਉਂਦੇ ਜਦੋਂ ਆਪਣੇ ਮਹਿਲਾਂ ਵਿੱਚ ਆਏ, ਆਪਣੀ ਧੀ ਭਾਨੀ ਦੇ ਮਸਤਕ ਵੱਲ ਤੱਕਿਆ। ਮਸਤਕ ਵੱਲ ਤੱਕ ਕੇ ਗੁਰੂ ਅਰਜਨ ਸਾਹਿਬ ਨੇ ਇਸ ਸੰਸਾਰ ਤੇ ਆਣ ਕੇ ਕਿਹੜੀਆਂ ਬਖਸ਼ਿਸ਼ਾਂ ਵਰਤਾਉਣੀਆਂ ਨੇ, ਉਹ ਸਾਰੀ ਭਵਿੱਖਬਾਣੀ ਜਿਸ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਨੇ ਸਾਧ ਸੰਗਤ ਜੀ ਕੀਤੀ ਹੈ, ਉਹ ਸਾਥੀ ਕਵਿਤਾ ਰਾਹੀਂ ਆਪ ਜੀ ਦੇ ਨਾਲ ਇੰਜ ਬਿਆਨ ਕਰਾਂਗੇ।
ਤੀਜੇ ਪਾਤਸ਼ਾਹ ਜੀ ਰਸਨਾ ਤੋਂ ਬੋਲਦੇ, ਸੁਖੀ ਵਸੇ ਬੀਬਾ ਭਾਨੀਏ। ਸੇਵਾ ਕਰਦੀ ਤੂੰ ਮਨ ਚਿੱਤ ਲਾ ਕੇ, ਰਹੇ ਤੈਨੂੰ ਤੋਟ ਕੋਈ ਨਾ, ਰਹੇ ਤੈਨੂੰ ਤੋਟ ਕੋਈ ਨਾ।
ਓ ਤੇਰੀ ਨੀਤ ਨੂੰ ਭਾਗ ਲੱਗ ਜਾਣਗੇ, ਵੱਡਾ ਸਤਿਕਾਰ ਹੋਵੇਗਾ। ਤੇਰੇ ਪੁੱਤ ਨੂੰ ਝੁਕੂਗਾ ਜੱਗ ਸਾਰਾ, ਐਸਾ ਅਵਤਾਰ ਹੋਵੇਗਾ, ਐਸਾ ਅਵਤਾਰ ਹੋਵੇਗਾ।
ਤੀਜੇ ਪਾਤਸ਼ਾਹ ਜੀ ਰਸਨਾ ਤੋਂ ਬੋਲਦੇ, ਸੁਖੀ ਵਸੇ ਬੀਬਾ ਭਾਨੀਏ। ਸੇਵਾ ਕਰਦੀ ਤੂੰ ਮਨ ਚਿੱਤ ਲਾ ਕੇ, ਰਹੇ ਤੈਨੂੰ ਤੋਟ ਕੋਈ ਨਾ, ਰਹੇ ਤੈਨੂੰ ਤੋਟ ਕੋਈ ਨਾ।
ਓ ਤੇਰੀ ਨੀਤ ਨੂੰ ਭਾਗ ਲੱਗ ਜਾਣਗੇ, ਵੱਡਾ ਸਤਿਕਾਰ ਹੋਵੇਗਾ। ਤੇਰੇ ਪੁੱਤ ਨੂੰ ਝੁਕੂਗਾ ਜੱਗ ਸਾਰਾ, ਐਸਾ ਅਵਤਾਰ ਹੋਵੇਗਾ, ਐਸਾ ਅਵਤਾਰ ਹੋਵੇਗਾ।